ਮੈਂ ਡਾਕਟਰ ਸਰਬਜੋਤ ਸਿੰਘ, ਪੰਜਾਬੀ ਸਾਹਿਤ ਸਭਾ ਰਜਿਸਟਰਡ ਮੁਕੇਰੀਆਂ ਤੋਂ ਆਇਆ ਹੋਇਆ ਅੱਜ ਵਿਸ਼ਵ ਸ਼ਾਂਤੀ ਕਾਨਫਰੰਸ ਅਟੈਂਡ ਕਰਨ ਵਾਸਤੇ। ਮੇਰੇ ਨਾਲ ਆਏ ਨੇ ਪੰਜਾਬੀ ਸਾਹਿਤ ਸਭਾ ਦੇ ਸੀਨੀਅਰ ਮੈਂਬਰ ਸ਼੍ਰੀ ਆਰ.ਪੀ. ਸਿੰਘ ਜੀ, ਉਹਨਾਂ ਦੇ ਨਾਲ ਹੀ ਪ੍ਰਿੰਸੀਪਲ ਤਰਸੇਮ ਸਿੰਘ ਜੀ ਅਤੇ ਨਾਲ ਡਾਕਟਰ ਦੀਪਕ ਠਾਕੁਰ ਜੀ। ਅਸੀਂ ਅੱਜ ਪ੍ਰੋਫੈਸਰ ਹਰੀਸ਼ ਪੁਰੀ ਜੀ, ਜੋ ਕਿ ਇੱਥੇ ਰਾਜਨੀਤੀ ਵਿਗਿਆਨ ਦੇ ਪ੍ਰਸਿੱਧ ਪ੍ਰੋਫੈਸਰ ਨੇ, ਉਹਨਾਂ ਨੇ ਜੋ ਅੱਜ 80ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਹੀਰੋਸ਼ੀਮਾ ਨਾਗਾਸਾਕੀ ਦੇ ਉੱਤੇ ਜੋ ਹਮਲਾ ਹੋਇਆ ਸੀ, ਉਹਦੇ ਸਬੰਧ ਵਿੱਚ ਅੱਜ ਉਹਨਾਂ ਨੇ ਪੂਰੇ ਵਿਸ਼ਵ ਦੇ ਵਿੱਚ ਜੋ ਕਿ ਪਰਮਾਣੂ ਜੰਗ ਦਾ ਅਸਾਰ ਬਣੇ ਹੋਏ ਹੈ, ਉਹਦੇ ਉੱਤੇ ਚਿੰਤਾ ਪ੍ਰਗਟਾਉਂਦਿਆਂ ਸਾਨੂੰ ਜੰਗ ਦੇ ਜੋ ਦੁਰਪ੍ਰਭਾਵ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਸਾਨੂੰ ਬਹੁਤ ਗੱਲਾਂ ਦਾ ਪਤਾ ਲੱਗਾ ਇੱਥੇ ਆ ਕੇ ਕਿ ਜੰਗ ਇਕੱਲੀ ਜਿਹੜੀ ਹੁੰਦੀ ਹੈ ਉਹ ਦੋ ਦੇਸ਼ਾਂ ਵਿਚਕਾਰ ਨਹੀਂ ਹੁੰਦੀ, ਉਹਦੇ ਨਾਲ ਸਾਰੇ ਲੋਕ ਜਿਹੜੇ ਹੈ, ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਆਮ ਪਬਲਿਕ ਹੈ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਇੱਕ ਸਾਨੂੰ ਹੋਰ ਗੱਲ ਦਾ ਪਤਾ ਲੱਗਾ ਕਿ ਖਾਸ ਕਰਕੇ ਜਿਹੜੀਆਂ ਔਰਤਾਂ ਔਰ ਬੱਚੇ ਇਹਨਾਂ ਜੰਗਾਂ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਹੈ ਔਰ ਉਹਨਾਂ ਦੇ ਉੱਤੇ ਜਿਹੜਾ ਮਨੋ ਵਿਕਾਰ ਪੈਦਾ ਹੁੰਦੇ ਉਹਨਾਂ ਦੇ ਅੰਦਰ ਔਰ ਮਨੋਵਿਗਿਆਨਿਕ ਤੌਰ 'ਤੇ ਜੋ ਪ੍ਰਭਾਵਿਤ ਹੁੰਦੇ ਹੈ, ਉਹਨਾਂ ਦੇ ਅਗਲਾ ਫਿਊਚਰ ਪ੍ਰਭਾਵਿਤ ਹੁੰਦਾ ਹੈ, ਉਹਦਾ ਦੁਸ਼ਪ੍ਰਭਾਵ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਹੈ। ਇਸ ਕਰਕੇ ਅਸੀਂ ਇੱਥੇ ਆ ਕੇ ਬਹੁਤ ਚੰਗਾ ਸਾਨੂੰ ਲੱਗਾ ਔਰ ਸਾਰੇ ਵਿਦਵਾਨਾਂ ਦੇ ਵਿਚਾਰ ਸੁਣੇ। Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਵਿਸ਼ਵ ਸ਼ਾਂਤੀ ਕਾਨਫਰੰਸ ਦੇ ਵਿੱਚ। ਮੇਰਾ ਨਾਮ ਹੈ ਡਾਕਟਰ ਦੀਪਕ ਠਾਕੁਰ ਔਰ ਮੈਂ ਕਲੀਨਿਕਲ ਸਾਈਕੋਲੋਜਿਸਟ ਹਾਂ। ਵਾਰ ਦੇ ਬਹੁਤ ਸਾਰੇ ਸਾਈਕੋਲੋਜੀਕਲ ਇਫੈਕਟਸ ਰਹਿੰਦੇ ਆ, ਜਿਹਦੇ ਬਾਰੇ ਅੱਜ ਮੈਮ ਨੇ ਵੀ ਡਿਸਕਸ ਕੀਤਾ ਇਸ ਕਾਨਫਰੰਸ ਦੇ ਵਿੱਚ, ਸੋਨੀ ਮੈਮ ਨੇ। ਜਿੱਦਾਂ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲਾ ਜਿਹੜਾ ਮੇਜਰ ਇਫੈਕਟਸ ਆਉਂਦਾ ਆ, ਉਹ ਆਉਂਦਾ PTSD, post traumatic stress disorder. ਬੱਚਿਆਂ ਨੂੰ ਤੋਂ ਲੈ ਕੇ ਅੱਗੇ ਤੱਕ ਸਾਰਿਆਂ ਨੂੰ ਇਹ ਡਿਸਆਰਡਰਸ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਸਭ ਤੋਂ ਵੱਡੀ ਗੱਲ ਕੀ ਆ ਕਿ ਇਹ ਲੌਂਗ ਟਾਈਮ ਤੱਕ ਚੱਲਦਾ ਆ। ਸਮਟਾਈਮਸ ਕਈ ਛੋਟੀ ਛੋਟੀ ਆਵਾਜ਼ਾਂ ਵੀ ਉਹਨਾਂ ਨੂੰ ਤੰਗ ਕਰਦੀਆਂ ਆ, ਸਮ ਟਾਈਮ ਉਹਨਾਂ ਨੂੰ ਸਲੀਪ ਡਿਸਆਰਡਰਸ ਵੀ ਫੇਸ ਕਰਨੇ ਪੈਂਦੇ ਆ ਔਰ some time severe depression and anxiety ਤੋਂ ਵੀ ਉਹ ਫੇਸ ਕਰਦੇ ਆ। ਤੇ ਵਾਰ ਕਿਸੇ ਵੀ ਤਰ੍ਹਾਂ ਦੀ ਆ, ਚਾਹੇ ਸਾਈਕੋਲੋਜੀਕਲ ਆ, ਚਾਹੇ ਉਹ ਫਿਜ਼ੀਓਲੋਜੀਕਲ ਹੈ, ਉਹ ਤੁਹਾਡੇ ਲਈ ਹਮੇਸ਼ਾ ਨੈਗੇਟਿਵ ਇੰਪੈਕਟ ਹੀ ਦਊਗੀ। ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਅਸੀਂ ਇਹਨਾਂ ਵਾਰ ਤੋਂ ਦੂਰ ਰਹੀਏ ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਸਿਚੁਏਸ਼ਨਸ ਹੋਏਗੀ। Thank you.